ਨਿੰਮੇ ਨੂੰ ਨਹਾਈਏ, ਨਿੰਮੇ ਦਾ ਸੀਨ ਲੱਗੀ ਜੀ ਆਪਾਂ ਨਹਾਉਣ ਵਾਲਾ। ਨਿੰਮੇ ਤੇਰਾ
ਸੰਡੇ ਨੂੰ, ਸੰਡੇ ਨੂੰ ਨਹਾਉਣਾ, ਸੰਡੇ ਨੂੰ ਮੈਂ।
ਤੇਰਾ ਸੀਨ ਆ ਉੱਤੋਂ ਛਾਲ ਮਾਰਨ ਦਾ।
ਬਸ ਠੀਕ ਹੈ।
ਨਹੀਂ ਹੈ।
ਗੁੰਗਾ ਪਹਿਲਵਾਨ ਨੂੰ ਤੂੰ ਕੁਝ ਕਹਿ ਕੇ ਭੱਜਿਆ, ਹੁਣ ਮਾਰ ਭੱਜਿਆ ਵੀ ਤੈਨੂੰ ਚੇਲਾ ਬਣਾਉਣਾ। ਜਦੋਂ ਡਰ ਕੇ ਤੂੰ ਭੱਜਿਆ ਤੇ ਉੱਤੋਂ ਮਾਰਨੀ ਛਾਲ।
ਔਰ ਤਾਂ ਬਚ ਵੀ ਜਾਣਾ।
ਤੂੰ ਬਚ ਵੀ ਜਾਣਾ।
ਸਭ ਤੋਂ ਵੱਡੀ ਗੱਲ ਦੇਖ, ਕਿਉਂਕਿ ਜਦ ਵੱਜਣ ਤੋਂ ਬਾਅਦ ਆਪੇ ਖੜਾ ਹੋ ਜਾਣਾ, ਕੋਈ ਪਾਣੀ ਹੈ ਹੀ ਇੰਨਾ ਕੁ ਹੈ।
ਉਹ ਤੇ ਪੁਲ ਵੇਖ ਲਾ ਤੂੰ, ਹੁਣ ਨਿਸ਼ਾਨੀ ਦੇਖ ਇਧਰ ਪੁਲ ਦੀ।
ਪੁਰਾਣਾ ਪੁਲ ਆ ਬਹੁਤ।
ਹਾਂ, ਪੁਰਾਣਾ ਪੁਲ ਆ, ਅੰਗਰੇਜ਼ਾਂ ਦਾ ਪੁਲ ਆ ਇਹ। ਭਾਜੀ ਕਮਾਲ ਦੇ ਆ, ਮੈਨੂੰ ਸਮਝ ਨਹੀਂ ਆਉਂਦੀ ਵੀ ਅੰਗਰੇਜ਼ਾਂ ਵਾਲੇ ਦੇ ਹਜੇ ਵੀ ਖੜੇ ਆ, ਬਣਾਏ ਕਿਹੜੇ ਹਿਸਾਬ ਨਾਲ, ਕੋਈ ਮੈਨੂੰ ਐਂ ਨਹੀਂ ਪਤਾ। ਨਾ ਕੋਈ ਇਹਦੇ ਚੋਂ ਪਾਇਆ।
ਮਿੱਟੀ ਦੇ ਨਾਲ ਬਣਾਏ ਹੋਏ।
ਤੁਸੀਂ ਇਹਦੇ ਚਾਹੇ ਤਾਂ ਵੇਖੋ ਤੁਸੀਂ, ਕੋਈ ਸੀਮੈਂਟ ਨਹੀਂ ਲਾਇਆ, ਕੋਈ ਹੋਰ ਹੈਨਾ?
ਕੋਈ ਸੀਮੈਂਟ ਨਹੀਂ, ਕੋਈ ਕੁਛ ਨਹੀਂ।
ਡਾਟਾ ਉਵੇਂ ਖੜੀਆਂ ਤੇ ਉਵੇਂ ਉੱਪਰ ਹੀ ਮੌਤਾਂ ਦੇ ਲੰਘੀ ਜਾਂਦੇ ਲੋਕ।
ਬੁੱਧ ਦਾ ਜੀ।
ਇਹ ਪੁਲ ਕਿਹੜਾ ਭਾਜੀ, ਕਿਹੜਾ ਇਲਾਕਾ ਕਿਹੜਾ ਵੱਜਦਾ ਇਹ?
ਇਹ ਤਾਂ
ਇਹ ਕੰਜਰੀ ਦਾ ਪੁਲ ਆ, ਕੰਜਰੀ ਦਾ।
ਕੰਜਰੀ ਦਾ ਪੁਲ ਇੱਧਰ ਕਿੱਧਰ ਆ ਗਿਆ? ਕੰਜਰਾ ਇੱਧਰ ਕੰਜਰੀ ਦਾ ਪੁਲ ਕਿਹੜਾ ਆ ਗਿਆ?
ਇਹ ਕੰਜਰੀ ਨੂੰ ਵੇਚਤਾ ਸੀ ਮੈਂ।
ਅੱਛਾ।